ਲੋਕ ਹਿੱਤ ਲੋਕਾਂ ਦੀ ਆਵਾਜ਼ ਅੱਜ ਸਾਡੇ ਵਿੱਚ ਲੋਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅੱਜ ਅਸੀਂ ਸਾਰੇ ਬੜੇ ਚਿੰਤੇਦਾਰ ਕਿਉਂਕਿ ਸਮਾਗੋ ਇਦਾਂ ਦਾ ਬਣ ਜਾਂਦਾ ਹੈ ਔਰ ਸਮੇ ਨੂੰ ਬਣਾਉਣ ਵਾਸਤੇ ਜਿਹੜੀ ਮਟੀਰੀਅਲ ਸਾਰਾ ਇਕੱਠਾ ਹੋਈ ਜਾਂਦਾ ਹੈ ਕਿ ਜਿਹੜਾ ਆਉਣ ਵਾਲਾ ਭੁੱਖਿਆ ਪੰਜਾਬ ਦਾ ਬਹੁਤ ਜ਼ਿਆਦਾ ਖਤਰਨਾਕ ਮੈਨੂੰ ਲੱਗ ਰਿਹਾ ਦੇਖੋ ਜਦੋਂ ਆਪਾਂ ਕਈ ਵਾਰੀ ਕਹਿ ਦਿੰਨੇ ਆ ਕਿ ਲਾਅ ਐਂਡ ਆਰਡਰ ਹੈ ਨਹੀਂ ਕਿ ਜੀ ਲਾਅ ਐਂਡ ਆਰਡਰ ਦੀ ਤਾਂ ਜੀਆਂ ਔੜੀਆਂ ਪਈਆਂ ਨੇ ਪਰ ਉਹ ਕੱਲਾ ਲਾਅ ਐਂਡ ਆਰਡਰ ਵੀ ਕੌਣ ਕੌਣ ਡਿਸਟਰਬ ਕਰ ਰਿਹਾ ਉਹ ਜਿਹੜੇ ਬੰਦੇ ਡਿਸਟਰਬ ਕਰ ਰਹੇ ਆ ਉਹਨਾਂ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮਾਇਆ ਹੋਈਆਂ ਜਾਂ ਕਰਾਈਆਂ ਗਈਆਂ ਅੱਜ ਪੰਜਾਬ ਇੱਕ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੀ ਲੰਘ ਰਿਹਾ ਜਿੱਥੇ ਮੈਨੂੰ ਤਾਂ ਇਹ ਲੱਗਦਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਦਿੱਲੀ ਬੈਠੀ ਉਹ ਵੀ ਇਹ ਚਾਹੁੰਦੀ ਹੈ ਕਿ ਅਸੀਂ ਕਿਸੇ ਤਰੀਕੇ ਨਾਲ ਪੰਜਾਬ ਨੂੰ ਇੰਨਾ ਕ ਕਮਜ਼ੋਰ ਕਰ ਦਈਏ ਕਿ ਇਹ ਸਾਡੇ ਮੁਰੇ ਬੁੱਲਡ ਜੋਗੇ ਨਾ ਰਹੇ ਦੇਖੋ ਹਰ ਕੋਈ ਵੀ ਚੀਜ਼ ਨੂੰ ਨਸ਼ਟ ਕਰਨ ਵਾਸਤੇ ਆਪਾਂ ਮੰਨਦੇ ਆ ਕਿ ਇੱਕ ਜਿਹੜਾ ਬੈਡ ਐਲੀਮੈਂਟ ਆ ਉਹਨੂੰ ਪ੍ਰਮੋਟ ਕੀਤਾ ਜਾ ਸਕਦਾ ਉਹਨੂੰ ਪ੍ਰਮੋਟ ਕਿਵੇਂ ਕੀਤਾ ਜਾ ਸਕਦਾ ਉਹਨੂੰ ਹਥਿਆਰ ਦਿੱਤੇ ਜਾ ਸਕਦਾ ਉਹਨੂੰ ਪੈਸੇ ਦਿੱਤੇ ਜਾ ਸਕਦੇ ਆ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ ਆ ਤੁਸੀਂ ਦੇਖੋ ਕਿ ਮਜੀਠਾ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਬੰਦੇ ਮਰੇ ਔਰ 2023 ਦੇ ਵਿੱਚ ਸਾਡੇ ਇੱਥੇ ਪੰਡੋਰੀ ਮਰੇ ਸੀ 100 ਬੰਦਾ ਮਰਿਆ ਸੀ ਸਾਡੇ ਮੈਂ ਹਮੇਸ਼ਾ ਇਹ ਦੇਖਦਾ ਰਿਹਾ ਕਿ ਬੜੀ ਦੂਸ਼ਣ ਬਾਜੀ ਹੋਈ ਬੜਾ ਕਿਹਾ ਗਿਆ ਕਿ ਜੀ ਮੈਨੂੰ ਉਹਦੇ ਨਾਲ ਲਿੰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਵਾਅਦਾ ਕੀਤਾ ਹੋਇਆ ਐਮਐਲਏ ਸੀ ਜਿਹਨੇ ਜਾ ਕੇ ਐਸਐਸਪੀ ਨੂੰ ਕਿਹਾ ਸੀ ਕਿ ਜਾਂਚ ਕਰ ਲਓ ਤੁਸੀਂ ਨਹੀਂ ਜਾਂਚ ਕਰਨੀ ਅਕਾਲੀ ਦਲ ਉਦੋਂ ਕਾਫੀ ਤਕੜਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਮੇਰੀ ਐਪਲੀਕੇਸ਼ਨ ਦੇ ਕੇ ਉੱਥੋਂ ਜਾਂਚ ਕਰੋ ਕਿਉਂਕਿ ਮੈਨੂੰ ਭਰੋਸਾ ਸੀ ਕਿ ਮੈਂ ਇਸ ਗੰਦੇ ਕੰਮ ਦੇ ਵਿੱਚ ਇਨਵੋਲਡ ਹੈ ਨਹੀਂ ਔਰ ਮੇਰਾ ਯਕੀਨ ਸੀ ਔਰ ਅਖੀਰ ਆਇਆ ਵੀ ਉਹੀ ਗੱਲ ਅੱਜ ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਕਿ ਅੱਜ ਕੋਈ ਵੀ ਨਹੀਂ ਬੋਲ ਰਿਹਾ ਉਸ ਵੇਲੇ ਜਿਹੜੀ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ ਉਦੋਂ ਉਹ ਆਪੋਜੀਸ਼ਨ 'ਚ ਸੀਗੀ ਉਦੋਂ ਬੜਾ ਉਹਨਾਂ ਨੇ ਰੌਲਾ ਪਾਇਆ ਪਰ ਅੱਜ ਸਰਕਾਰ 'ਚ ਬਹਿ ਕੇ ਬਿਲਕੁਲ ਚੁੱਪੀ ਧਾਰ ਲਈ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਭਈ ਇਹ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਧਰਨਾ ਨਹੀਂ ਲਾਇਆ ਕੋਈ ਕਿਸੇ ਨੇ ਕਿਸੇ ਨੂੰ ਕੋਈ ਬੇੜੇ ਮੂੰਹ ਤੱਕ ਨਹੀਂ ਆਖਿਆ ਹੁਣ ਮੈਂ ਜਿਹੜੀ ਗੱਲ ਤੇ ਇੱਥੇ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਿਆ ਕਿ ਜਦੋਂ ਤੁਸੀਂ ਇੱਕ ਬਹੁਤ ਜ਼ਿਆਦਾ ਖਤਰਨਾਕ ਮਿਸ਼ਰਣ ਤਿਆਰ ਕਰ ਰਹੇ ਹਾਂ ਤੁਹਾਨੂੰ ਡਰੱਗਸ ਦੇ ਵਿੱਚੋਂ ਪੈਸਾ ਆ ਰਿਹਾ ਜਿਹੜੇ ਸੂਬੇ ਨੂੰ ਖਤਮ ਕਰਨ ਵਾਲੀਆਂ ਧਿਰਾਂ ਨੇ ਉਹਨਾਂ ਕੋ ਫੰਡਿੰਗ ਕਿੱਥੋਂ ਆ ਰਹੀ ਹੈ ਉਹਨਾਂ ਕੋ ਡਰੱਗਸ ਦੇ ਵਿੱਚੋਂ ਪੈਸਾ ਆ ਰਿਹਾ ਉਹਨਾਂ ਕੋ ਇਲੀਗਲ ਸ਼ਰਾਬ ਦੇ ਵਿੱਚੋਂ ਪੈਸਾ ਆ ਰਿਹਾ ਇਲੀਗਲ ਮਾਈਨਿੰਗ ਦੇ ਵਿੱਚੋਂ ਉਹਨਾਂ ਕੋ ਪੈਸਾ ਆ ਰਿਹਾ ਔਰ ਉਹਨਾਂ ਨੂੰ ਬਹਾਉ ਬਾਰਡਰ ਦੇ ਜ਼ਰੀਏ ਆ ਰਿਹਾ ਜਾਂ ਆਪਾਂ ਕਿਹਨੇ ਜੀ ਕਿ ਯੂਪੀ ਤੋਂ ਬਹੁਤ ਹਥਿਆਰ ਆ ਗਿਆ ਉਹਨੂੰ ਉਹਨਾਂ ਨੂੰ ਨਾਜਾਇਜ਼ ਹਥਿਆਰ ਜਿਹੜੇ ਇਲੀਗਲ ਵੈਪਨ ਜਿਹੜੇ ਆ ਉਹਨਾਂ ਦੇ ਹੱਥ ਲੱਗ ਰਹੇ ਔਰ ਉਹ ਕਿਨਾ ਕਿਨਾਂ ਨੂੰ ਦਿੱਤੇ ਗਏ ਉਹਨਾਂ ਨੂੰ ਦਿੱਤੇ ਗਏ ਜਿਹੜੇ ਉਸ ਡਰੱਗ ਦੇ ਨਾਲ ਲਿੰਕ ਸੀਗੇ ਡਰੱਗ ਕਰਨ ਵਾਲਾ ਬੰਦਾ ਜਿਹੜਾ ਉਹ ਕਦੀ ਸੋਚ ਕੇ ਕਿਸੇ ਦਾ ਨੁਕਸਾਨ ਨਹੀਂ ਕਰਦਾ ਉਹਨੂੰ ਪਤਾ ਨਹੀਂ ਕੀ ਹੁੰਦਾ ਹੈ ਕਿ ਉਹ ਜਦੋਂ ਨਸ਼ਾ ਕਰ ਲੈਂਦਾ ਉਹ ਜਿਹਦੇ ਮਰਜ਼ੀ ਗੋਲੀਆਂ ਮਾਰਦਾ ਉਹ 10 10 20 20 ਹਜ਼ਾਰ ਲਈ ਪਹਿਲਾ ਇਹਨਾਂ ਨੇ ਡਰਗ ਦਿੱਤਾ ਡਰਗ ਦੇ ਕੋਈ ਕਬਜ਼ਾ ਨਹੀਂ ਕਾਬੂ ਨਹੀਂ ਪਾਇਆ ਡਰਗ ਦੇ ਨਾਲ ਸਾਡੀ ਜਿਹੜੀ ਯੂਰ ਸੀ ਉਹਨਾਂ ਦੀ ਮਾਨਸਿਕ ਅਵਸਥਾ ਇੰਨੀ ਕਿ ਕਮਜ਼ੋਰ ਹੋ ਗਈ ਕਿ ਅੱਜ ਉਹ 5-5 10-10 ਹਜ਼ਾਰ ਰੁਪਏ ਲਈ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਗੋਲੀਆਂ ਮਾਰ ਰਹੇ ਆ। ਆ ਤੁਸੀਂ ਦੇਖੋ ਉੱਥੇ ਜਿਹੜਾ ਸਾਡੇ ਰੈਸ਼ਿਆਂ ਨੇ ਸ਼ੇਖ ਚੱਕ ਗੋਲੀ ਚੱਲੀ ਆ ਉਹ ਕਹਿੰਦੇ ਆ ਕਿ ਸਾਨੂੰ ਆ ਵਹੀਂ ਪੁਲਿਸ ਦੇ ਥੱਲੋਂ ਜੀ ਵੀਡੀਓ ਆ ਗਈ ਕਿ ਥੱਲੇ ਆ ਪਿਆ ਆ ਜਾ ਕੇ ਚੱਕੋ ਤੇ ਜਾ ਕੇ ਗੋਲੀ ਮਾਰ ਦਿਓ ਤੇ ਉਹਨਾਂ ਨੂੰ ਮਿਲਿਆ ਕੀ ਹੋਊਗਾ ਉਹ ਹੀ 10 10 20 20000 ਰੁਪਇਆ ਆ ਜਿਹੜਾ ਇੱਥੇ ਸਾਡੇ ਖਰਾਨਾ ਸਾਹਿਬ ਦੇ ਘਰ ਦੋ ਵਾਰੀ ਫਾਇਰਿੰਗ ਤਿੰਨ ਵਾਰੀ ਹੋ ਗਈ ਇੱਕ ਵਾਰੀ ਦੁਕਾਨ ਤੇ ਪਰਸੋਂ ਫੇ ਹੋ ਗਈ ਕੱਲ ਫੇ ਹੋ ਗਈ ਹੈ ਵਾਈਫਾਈ ਉਹ ਉਹ ਕਿਹੜੇ ਬੰਦੇ ਆ ਲਾਲਪੁਰੇ ਦੇ ਵਿੱਚ ਫਾਇਰਿੰਗ ਹੋਈ ਆ ਉਹ ਕਿਹੜੇ ਬੰਦੇ ਆ ਹੁਣ ਕਈ ਬੰਦੇ ਕਹਿੰਦੇ ਆ ਕਿ ਯਾਰ ਚਲੋ ਆਪਣੀ ਜਾਨ ਬਚਾ ਲਓ ਪੈਸੇ ਦੇ ਦਿਓ ਪੈਸੇ ਦੇਣ ਤੋਂ ਬਾਅਦ ਉਹੋ ਹੀ ਨੰਬਰ ਉਹ ਜਿਹੜੇ ਜਿਹਨੇ ਮੈਂ ਤੁਹਾਡੇ ਤੋਂ ਲਿਆ ਮੈਂ ਅਗੇ ਨੂੰ ਦਿੱਤਾ ਕਿ ਭਾਈ ਸੱਜਣਾ ਤੂੰ ਦੇਖ ਇਹਦਾ ਸਾਮੀ ਹੈਗੀ ਐ ਤੋ ਲੈ ਲੈ ਕਿ ਕਿੱਥੇ ਤੱਕ ਇਹ ਆਪਾਂ ਬਰਦਾਸ਼ਤ ਕਰਾਂਗੇ ਇਹ ਨੈਕਸਸ ਜਿਹੜਾ ਆ ਇਹ ਬੜਾ ਸਟਰੋਂਗ ਹੋ ਰਿਹਾ ਅੱਜ ਪੁਲਿਸ ਕਹਿ ਰਹੀ ਆ ਕਿ ਅਸੀਂ ਜੀ ਜਾਂ ਸਰਕਾਰ ਕਹਿ ਰਹੀ ਆ ਕਿ ਅਸੀਂ ਜਿਹੜੇ ਨਸ਼ੇ ਵੇਚਣ ਵਾਲੇ ਉਹਨਾਂ ਦੇ ਘਰ ਟਾਰ ਰਹੇ ਆ ਕੋਈ ਕਿਸੇ ਦੇ ਘਰ ਨਹੀਂ ਟਾਰਿਆ ਜਿਹੜੇ ਘਰ ਇਲੈਗਲ ਇਲੈਗਲ ਬਣੇ ਹੋਇਆ ਜਿਹੜੇ ਇਲੀਗਲ ਜਗ੍ਹਾ ਤੇ ਬਣਿਓ ਸਰਕਾਰੀ ਜਗ੍ਹਾ ਤੇ ਬਣਿਓ ਸਿਰਫ ਉਹ ਹੀ ਟੱਟ ਰਿਹਾ ਬਾਕੀ ਮਹੱਲ ਕਿਸੇ ਦਾ ਨਹੀਂ ਟੱਟ ਰਿਹਾ ਜੇ ਇੰਨੀ ਗੱਲ ਸੀ ਯਾਰ ਉਹ ਬੀਬੀ ਪੁਲਿਸ ਵਾਲੀ ਜਿਹੜੀ ਉੱਥੇ ਬਠਿੰਡੇ ਵਾਲੇ ਪਾਸੇ ਕਿ ਮਾਨਸੇ ਵਾਲੇ ਪਾਸੇ ਫਸੀ ਫੜੀ ਸੀਗੀ ਉਹਦਾ ਘਰ ਨਹੀਂ ਘਟਾਉਣ ਗਿਆ ਉਹ ਤੀਜੇ ਦਿਨ ਚੌਥੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਹੈ ਉੱਥੇ ਕਿਸੇ ਨੂੰ ਨਹੀਂ ਸੀ ਪਤਾ ਕਿ ਇਹਨੇ ਇਹਨੇ ਆਹ ਕੀਤਾ ਸੀਗਾ ਅੱਜ ਤੁਸੀਂ ਦੇਖੋ ਕਿ ਉਟ ਮੁਹੰਮਦ ਖਾਨ ਦੇ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਗੋਲੀ ਮਾਰ ਕੇ ਹਤਿਆ ਕਰ ਦਿੱਤੀ ਗਈ। ਸਾਡਾ ਐਮਐਲਏ ਕਹਿ ਰਿਹਾ ਕਿ ਉਹ ਗੋਲੀ ਜਿਹੜੀ ਆ ਪੁਲਿਸ ਨੇ ਪੁਲਿਸ ਨੂੰ ਮਾਰੀ ਆ। ਕਿ ਮੇਰੇ ਸਰਪੰਚ ਨੇ ਨਹੀਂ ਮਾਰੀ। ਉਹਨੂੰ ਕਵਰ ਕਰ ਰਿਆ। ਔਰ ਉਹ ਕਵਰ ਕਰਨ ਦਾ ਨਤੀਜਾ ਕੀ ਹੋਇਆ? ਆ ਵੇਖੋ। ਸਪੈਸ਼ਲ ਸੈੱਲ ਅੰਮ੍ਰਿਤਸਰ ਨੇ ਉਹਦੇ ਭਰਾ ਤੋਂ ਆ ਤਿੰਨ ਇੰਪੋਰਟਡ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਉਹਦੇ ਨਾਲ ਹੋਰ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਤੁਸੀਂ ਕਵਰ ਕਰਨ ਲੱਗਿਆ ਨਹੀਂ ਸੋਚਿਆ ਇਹਨਾਂ ਦਾ ਪਿਸ਼ੋਕੜ ਨਹੀਂ ਦੇਖਿਆ ਇਹ ਤੁਹਾਡਾ ਕੀ ਖਿਆਲ ਆ ਕਿ ਜਿਹੜੇ ਇਹ ਬਲੌਕ ਦੇ ਆ ਜੀ ਗਲੌਕ ਦੇ ਪਿਸਟਲ ਉਹ ਉਹ ਇੰਡੀਆ 'ਚ ਤਾਂ ਮਿਲਦੇ ਹੀ ਨਹੀਂ ਔਰ ਜੋ ਇਹਨਾਂ ਦੀ ਕੀਮਤ ਆ ਕਿ ਆਹ ਮੈਂ ਬੰਦਾ ਲੈ ਹੀ ਨਹੀਂ ਸਕਦਾ ਔਰ ਇਹਨਾਂ ਦੇ ਉਸ ਸਰਪੰਚ ਦਾ ਭਰਾ ਤਿੰਨ ਤਿੰਨ ਚਾਰ ਚਾਰ ਆਪਣੀ ਜਗ੍ਹਾ ਜੇ ਜੇਬ ਚ ਪਾ ਕੇ ਘੁੰਮ ਰਿਹਾ ਔਰ ਉਹ ਪ੍ਰੈਸ ਕਾਨਫਰੈਂਸ 'ਤੇ ਹੱਤਿਆ ਕਰ ਦਿੱਤੀ ਗਈ ਸਾਡਾ ਐਮਐਲਏ ਕਹਿ ਰਿਹਾ ਕਿ ਉਹ ਗੋਲੀ ਜਿਹੜੀ ਆ ਪੁਲਿਸ ਨੇ ਪੁਲਿਸ ਨੂੰ ਮਾਰੀ ਆ ਕਿ ਮੇਰੇ ਸਰਪੰਚ ਨੇ ਨਹੀਂ ਮਾਰੀ ਉਹਨੂੰ ਕਵਰ ਕਰ ਰਿਆ ਔਰ ਉਹ ਕਵਰ ਕੰ ਦਾ ਨਤੀਜਾ ਕੀ ਹੋਇਆ ਆ ਵੇਖੋ ਸਪੈਸ਼ਲ ਸੈਲ ਅੰਮ੍ਰਿਤਸਰ ਨੇ ਓਦੇਪੁਰਾ ਤੋਂ ਆ 3 ਇੰਪੋਰਟਡ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਉਹਦੇ ਨਾਲ ਹੋਰ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਤੁਸੀਂ ਕਵਰ ਕਰਨ ਲੱਗਿਆ ਨਹੀਂ ਸੋਚਿਆ ਇਹਨਾਂ ਦਾ ਪਿਛੋਕੜ ਨਹੀਂ ਦੇਖਿਆ ਇਹ ਤੁਹਾਡਾ ਕੀ ਖਿਆਲ ਆ ਕਿ ਜਿਹੜੇ ਇਹ ਬਲੌਕ ਦੇ ਆ ਜੀ ਗਲੌਕ ਦੇ ਪਿਸਟਲ ਉਹ ਉਹ ਇੰਡੀਆ 'ਚ ਤਾਂ ਮਿਲਦੇ ਹੀ ਨਹੀਂ ਔਰ ਜੋ ਇਹਨਾਂ ਦੀ ਕੀਮਤ ਆ ਇਹ ਆਮ ਬੰਦਾ ਲੈ ਹੀ ਨਹੀਂ ਸਕਦਾ ਔਰ ਇਹਨਾਂ ਦੇ ਉਸ ਸਰਪੰਚ ਦਾ ਭਰਾ ਤਿੰਨ ਤਿੰਨ ਚਾਰ ਚਾਰ ਆਪਣੀ ਜਗ੍ਹਾ ਜੇ ਜੇਬ 'ਚ ਪਾ ਕੇ ਘੁੰਮ ਰਿਹਾ ਔਰ ਉਹ ਪ੍ਰੈਸ ਕਾਨਫਰੰਸ ਤੁਹਾਨੂੰ ਤੁਹਾਡੇ ਦਫ਼ਤਰ 'ਚ ਬਹਿ ਕੇ ਕਰ ਰਿਹਾ ਜਿਹੜਾ ਬੰਦਾ ਫੜਿਆ ਗਿਆ ਇਹ ਗਲੌਕ ਦੇ ਪਿਸਤਲ ਨਾਲ ਉਹ ਤੁਹਾਡੇ ਘਰ ਬਹਿ ਕੇ ਪ੍ਰੈਸ ਕਾਨਫਰੈਂਸ ਕਰ ਰਿਹਾ ਕਿ ਅਸੀਂ નિર્ਦੋਸ਼ ਹਾਂ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਪ੍ਰੈਸ ਕਾਨਫਰੈਂਸ ਕਰਦੇ ਰਹੇ ਹੋ ਬਿਲਕੁਲ ਆ ਫੋਨ ਦੇ ਵਿੱਚ ਪਈਆਂ ਤੁਹਾਡੇ ਸਾਰਿਆਂ ਕੋਲ ਹੋਣਗੀਆਂ ਕਿ ਜੀ ਉਹ ਸ਼ਹੀਦ ਹੋ ਗਿਆ ਸੀ ਉਹਦਾ ਮੰਨਦੇ ਆ ਸ਼ਹੀਦ ਹੋ ਗਿਆ ਪਰ ਮੇਰਾ ਸਰਪੰਚ ਨਜਾਇਜ਼ ਹੈ ਅੱਜ ਕਿਉਂ ਨਹੀਂ ਉਹ ਐਮਐਲਏ ਜਾ ਕੇ ਕਹਿੰਦਾ ਕਿ ਵੀ ਆ ਮੇਰਾ ਸਰਪੰਚ ਵੀ ਵਿੱਚ ਇਨਵਾਲਵ ਹੈ ਉਹਦਾ ਪਰਿਵਾਰ ਵੀ ਵਿੱਚ ਇਨਵਾਲਵ ਹੈ ਇਹ ਵਾਕਈ ਉਹ ਉਹ ਕਹਿੰਦਾ ਕਿ ਭਾਈ ਆ ਐਫ ਆਈ ਆਰ ਜਦੋਂ ਉਹਨੇ ਕਿਹਾ ਸੀ ਕਿ ਆ ਐਫ ਆਈ ਆਰ નિર્ਦੋਸ਼ ਆ ਆ ਤਿੰਨ ਨੰਬਰ ਤੇ ਉਸ ਐਫ ਆਈ ਆਰ ਚੋਂ ਨਾ ਆ ਜਿਹਦੇ ਕੋਲ ਆ ਪਿਸਤਲ ਫੜੇ ਆ ਤੇ ਅੱਜ ਕਰੇ ਫਿਰ ਪ੍ਰੈਸ ਕਾਨਫਰੈਂਸ ਪ੍ਰੈਸ ਕਾਨਫਰੈਂਸ ਕਰਕੇ ਕਵੇ ਕਿ ਮੇਰੇ ਤੋਂ ਗਲਤੀ ਹੋ ਗਈ ਵੀ ਇਹ ਸਾਰੀ ਜਿਹੜੀ ਇਨਵੋਲਵਮੈਂਟ ਆ ਅੱਜ ਨੰਗੀ ਹੋਈ ਆ ਤੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਇਹਨਾਂ ਕਵਰ ਕਰਨ ਜਦੋਂ ਤੁਸੀਂ ਮੁਜਰਮਾਂ ਨੂੰ ਕਵਰ ਕਰਨ ਲੱਗ ਪਾਉਗੇ ਤੁਹਾਡੇ ਮੋਰਲ ਜਿਹੜਾ ਆ ਮਨੋਬਲ ਜਿਹੜੀ ਆ ਪੁਲਿਸ ਦੀ ਤਾਂ ਉਹਦੇ ਜ਼ੀਰੋ ਹੋ ਜੂਗੀ ਕਿ ਜਦੋਂ ਲੀਡਰ ਹੀ ਕਹਿਣ ਲੱਪੂਗਾ ਕਿ ਮੇਰਾ ਜਿਹੜਾ ਜਿਹੜਾ ਜਿਹਨੇ ਤੁਹਾਨੂੰ ਠੀਕ ਰੱਖਣਾ ਪੁਲਿਸ ਜਿਹੜੀ ਆ ਸਾਡੀ ਉਹ ਨਕਮੀ ਹੈ ਉਹ ਆਪਸ ਵਿੱਚ ਗੋਲੀਆਂ ਮਾਰ ਰਹੀ ਹੈ ਇਹਦਾ ਮਤਲਬ ਇਨਡਾਇਰੈਕਟਲੀ ਆਪਾਂ ਪ੍ਰਮੋਟ ਹੀ ਕਰਦੇ ਹੋਏ ਨਾ ਉਹਨਾਂ ਬੰਦਿਆਂ ਨੂੰ ਕਿ ਜਿਨ੍ਹਾਂ ਨੇ ਸਾਡੇ ਸੂਬੇ ਦੇ ਅਗੇਂਸਟ ਜਿਹੜੀ ਇਹ ਲਹਿਰ ਜਿਹੜੀ ਆ ਵਿੱਢੀ ਹੋਈ ਹੈ ਪਮਾਉ ਨਸ਼ਿਆਂ ਦੀ ਆ ਪਮਾਉ ਇਲਲੀਗਲ ਮਾਈਨਿੰਗ ਦੀ ਆ ਭਾਵੇਂ ਜਿਹੜੀ ਮਰਜ਼ੀ ਆ ਇਹ ਨਤੀਜੇ ਤੁਹਾਡੇ ਸਾਹਮਣੇ ਆ ਤੁਸੀਂ ਐਸਐਸਪੀ ਚੋਹਾਨ ਦੀ ਬਦਲੀ ਕੀਤੀ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਬਚਾਇਆ ਅੱਜ ਇੱਕ ਪਿੰਡੋਂ ਪਿੰਡ ਗਲੀਆਂ ਗਲੀਆਂ 'ਚ ਗੋਲੀਆਂ ਚੱਲ ਰਹੀਆਂ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਤ ਨੂੰ ਤੁਸੀਂ ਇੱਕ ਐਕਸੀਡੈਂਟ ਦੱਸ ਰਹੇ ਹੋ ਆਪਣਾ ਸਰਪੰਚ ਬਿਚਾਰੇ ਹੋ ਆਜੋ ਫਰੋਤੀਆਂ ਨਸ਼ਾ ਆਪ ਬਲੌਗ ਬਲੌਗ ਦੇ ਜਿਹੜੇ ਪੋਸਟ ਨੇ ਆ ਉਹ ਬਨਾਮ ਤੋੜਨ ਲੱਗ ਪਏ ਕਿੱਥੇ ਜਾ ਕੇ ਰੁਕੂਗੀ ਗੱਲ ਲੋਕਾਂ ਨੇ ਤੁਹਾਨੂੰ ਵਿਸ਼ਵਾਸ ਕਰਕੇ ਵੋਟਾਂ ਪਾਈਆਂ ਸੀ ਕਿ ਤੁਸੀਂ ਬਦਲਾ ਲੈ ਆਉਣਾ ਮੇਰਾ ਖਿਆਲ ਆ ਹਲਕਾ ਖਡੂਰ ਸਾਹਿਬ ਦੀ ਗੱਲ ਨਾ ਕਰੀਏ ਸਮੁੱਚੇ ਪੰਜਾਬ ਦੀ ਗੱਲ ਕਰ ਲਈਏ ਕਿ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਘਰੋਂ ਕਰੀ ਫਰੋਤੀਆਂ ਦੇ ਫੋਨ ਆਉਣਗੇ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਸਾਡੇ ਪਿੰਡਾਂ ਦੇ ਵਿੱਚ ਅੱਜ ਹਰ ਪਿੰਡ ਦੇ ਵਿੱਚ ਮੇਰਾ ਖਿਆਲ ਹੈ ਕਿ ਜੇ ਛਾਣਵੀਨ ਪੂਰੀ ਪੂਰੀ ਦਿਲੋਂ ਇਮਾਨਦਾਰੀ ਨਾਲ ਕੀਤੀ ਜਾਵੇ 100 100 200 ਇਨਲੀਗਲ ਵੈਪਨ ਨਿਕਲੇਗਾ ਤੇ ਆਪਾਂ ਕੀ ਸਿਵਲ ਵਾਰ ਕਰਨੀ ਹੈ ਇਥੇ ਖਾਨਾ ਚੰਗੀ ਕਰਨੀ ਹੈ ਕੀ ਕਰਨਾ ਆਪਾਂ ਅੱਜ ਜੋ ਜੇ ਪਾਕਿਸਤਾਨ ਕਹਿ ਰਿਹਾ ਨਾ ਕਿ ਹਿੰਦੁਸਤਾਨ ਦੇ ਖਿਲਾਫ ਅਸੀਂ ਮੋਰਚਾ ਵਿਢਣਾ ਹੈ ਤੇ ਇਹ ਸਿਰਫ ਉਹਦੀ ਤਾਂ ਗੱਲ ਇੰਨੀ ਤੁਰਦੀ ਐ ਕਿਉਂਕਿ ਉਹਨੂੰ ਇਹ ਪੰਜਾਬ ਦੀ ਬੈਲਟ ਕਮਜ਼ੋਰ ਨਜ਼ਰ ਆ ਰਹੀ। ਨੇ ਦਾ ਦੁਸ਼ਮਣ ਕਦੀ ਸਾਡੇ ਅੱਲ ਮੂੰਹ ਨਾ ਕਰ। ਔਰ ਕਮਜ਼ੋਰ ਕਹਨੇ ਕੀਤਾ? ਇਹ ਮੌਜੂਦਾ ਸਰਕਾਰ ਜਿਹੜੀ ਐ ਬੀਜੇਪੀ ਦੀ ਦਿੱਲੀ ਬੈਠੀ ਐ ਉਸ ਦਾ ਬਹੁਤ ਵੱਡਾ ਹੱਥ ਐ। ਤੁਸੀਂ ਪਹਿਲਾਂ ਅਮਰਿਤਪਾਲ ਨੂੰ ਲੈ ਕੇ ਆਉਨੇ ਹੋ। ਉਹਦੇ ਨਾਲ 100 200 ਬੰਦਾ ਕਾਫਲਾ ਵੈਪਨਸ ਵਾਲਾ ਬਣਾ ਦਿੰਨੇ ਹੋ। ਮੁੜ ਕੇ ਜਦੋਂ ਤੁਹਾਡੇ ਹੱਥੋਂ ਬਾਹਰ ਨਿਕਲਣ ਲੱਗਦਾ ਤੁਸੀਂ ਉਹਨੂੰ ਚਾਕੇ ਡਿਬਰੂਗੜ੍ਹ ਭੇਜਦੇ ਹੋ ਫਿਰ ਡਿਬਰੂਗੜ੍ਹੋਂ ਲਿਆ ਕੇ ਫਿਰ ਵਾਪਸ ਇੱਥੇ ਲੋਕਲ ਪੰਜਾਬ ਚ ਲਿਆਉਨੇ ਹੋ ਔਰ ਤੁਸੀਂ ਦੇਖ ਲਿਓ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਉਹਨੂੰ ਫਿਰ ਰਿਹਾ ਕੀਤਾ ਜਾਏਗਾ ਉਹਨੂੰ ਲਿਆਂਦਾ ਜਾਏਗਾ ਬਾਹਰ ਸਿੱਖ ਸੈਂਟੀਮੈਂਟਸ ਨੂੰ ਜੋੜਨ ਵਾਸਤੇ ਤੇ ਹਿੰਦੂਆਂ ਨੂੰ ਡਰਾਉਣ ਵਾਸਤੇ ਇਹ ਜਿਹੜੀਆਂ ਅਮਨ ਸ਼ਾਂਤੀ ਨੂੰ ਢਾਹ ਲੱਗ ਰਹੀ ਆ ਜਿਹੜੀ ਕਾਨੂੰਨ ਅਵਸਥਾ ਹੁਣ ਡਰੋਨ ਆ ਰਿਹਾ ਜੀ ਡਰੋਨ ਆ ਰਹੇ ਸੀ ਕਿ ਆ ਮਿਸਾਈਲਾਂ ਆ ਰਹੀਆਂ ਸੀ ਉਹ ਕਿੱਦਾਂ ਥੱਲੇ ਛੁੱਟ ਦਿੱਤੀਆਂ ਗਈਆਂ ਡਰੋਨਾਂ ਨਾਲ ਇਹ ਜਿਹੜੇ ਬਲੌਕ ਦੇ ਪਿਸਤਲ ਜਾਂ ਕੋਈ ਹੋਰ ਹਥਿਆਰ ਲੈ ਕੇ ਆ ਰਹੇ ਆ ਡਰੱਗ ਲੈ ਕੇ ਆ ਰਹੇ ਉਹਨਾਂ ਦੇ ਕਿਉਂ ਨਹੀਂ ਉਹ ਚੱਲੀਆਂ ਵੀ ਐਂਟੀ 에ਅਰ ਮਿਸਾਈਲ ਜਿਹੜੀਆਂ ਸੀਗੀਆਂ ਉਹ ਕਿੱਦਾਂ ਨਹੀਂ ਤੁਹਾਨੂੰ ਪਤਾ ਲੱਗੀਆਂ ਕਿਉਂਕਿ ਮਿਸਾਈਲਾਂ ਦਿੱਲੀ ਵਾਲ ਨੂੰ ਜਾਣ ਲੱਗੀਆਂ ਸੀ ਉਸ ਕਰਕੇ ਉਹ ਛੁੱਟੀਆਂ ਗਈਆਂ ਕਿਉਂਕਿ ਉਹਨਾਂ ਦੇ ਪਾਰਲੀਮੈਂਟ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਘਰ ਦੇ ਉੱਤੇ ਬੱਜੀ ਨਹੀਂ ਸੀ ਤਾਂ ਕਰਕੇ ਉਹ ਛੁੱਟੀਆਂ ਗਈਆਂ ਐਸੇ ਜਿਹੜੇ ਨਿਰਦੋਸ਼ ਜਿਹੜੇ ਬੇਟੇ ਪਿੰਡਾਂ ਦੇ ਵਿੱਚ ਇਹਨਾਂ ਦੇ ਘਰਾਂ ਦੀ ਕੋਈ ਵੈਲਿਊ ਨਹੀਂ ਹੈ। ਸੋ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਿਆ ਕਰਨ ਦਾ ਇਹ ਆ ਕਿ ਜਿਹੜੇ ਹਾਲਾਤ ਬਣ ਰਹੇ ਨੇ ਸਾਡੇ ਉਹ ਹਾਲਾਤ ਇੰਨੇ ਕਿ ਖਤਰਨਾਕ ਬਣ ਰਹੇ ਆ ਕਿ ਜੇ ਇਹਨਾਂ ਤੇ ਆਪਾਂ ਵਿਚਾਰ ਨਾ ਕੀਤਾ ਜੇ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਨਾਥ ਨਾ ਪਾਈ ਤੇ ਸ਼ਾਇਦ ਹੋ ਸਕਦਾ ਕਿ ਅਸੀਂ ਅਫਗਾਨਿਸਤਾਨ ਤੋਂ ਵੀ ਥੱਲੇ ਚੱਲ ਜਾਏ ਸੋ ਆਪ ਸਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆ